ਸਾਵਣ ਦਾ ਮਹੀਨਾ ਜਿਹੜਾ ਹੈ, ਵਰਖਾ ਦੀ ਰੁੱਤ ਹੈ। ਇਸ ਮਹੀਨੇ 'ਚ ਬਹੁਤ ਵਰਖਾ ਹੁੰਦੀ ਹੈ, ਡਾਢੀ ਵਰਖਾ ਹੁੰਦੀ ਹੈ। ਤੇ ਮਹਾਰਾਜ ਸਾਹਿਬ ਜੀ ਕਹਿੰਦੇ, ਹੁਣ ਕਈ ਵਾਰ ਕਈ ਟੋਕ ਵੀ ਦਿੰਦੇ ਵੀ ਨਹੀਂ ਜੀ, ਹੁਣ ਤੇ ਬਦਲ ਗਿਆ ਸਮਾਂ, ਹੁਣ ਤੇ ਸਾਵਣ 'ਚ ਮੀਂਹ ਪੈਂਦੇ ਨਹੀਂ। ਉਹਦਾ ਕਾਰਨ ਅਸੀਂ ਹਾਂ। ਕਾਰਨ ਕੀ ਹੈ? ਅਸੀਂ, ਕਿਉਂਕਿ ਅਸੀਂ ਸਾਰੇ ਦਰਖਤ ਕੱਟ ਦਿੱਤੇ, ਸਾਰੀ ਬਨਸਪਤੀ ਜਿਹੜੀ ਉਹਨੂੰ ਅੱਗ ਲਾ ਕੇ ਫੂਕ ਦਿੱਤਾ, ਜੰਗਲਾਂ ਦੇ ਜੰਗਲ ਤਬਾਹ ਕਰ ਦਿੱਤੇ ਹੈ, ਉਹਦੀ ਕੁਦਰਤ ਨੂੰ ਛੇੜਿਆ। ਤੇ ਮਹਾਰਾਜ ਕਹਿੰਦੇ ਸਭ ਤੋਂ ਵੱਡਾ ਪੁੰਨ ਜਿਹੜਾ ਹੈ ਇੱਕ ਰੁੱਖ ਲਗਾਉਣ ਦਾ ਹੈ। ਤੁਸੀਂ ਵੀ katha ਸੁਣ ਰਹੇ ਹੋ, ਆਪਣੀ ਜ਼ਿੰਦਗੀ 'ਚ ਕੋਈ 50-60 ਬੂਟੇ ਲਾਇਓ, ਆਖੋ ਸਤਨਾਮ। ਕਿਉਂ ਲਾਇਓ? ਕਿਉਂਕਿ ਦਰਖਤ, ਗੁਰਬਾਣੀ 'ਚ ਵੀ ਬਾਬਾ ਜੀ ਕਹਿੰਦੇ, ਫਰੀਦਾ ਦਰਵੇਸੀ ਗਾਖੜੀ। ਸਾਹਿਬ ਜੀ ਫਰਮਾਂਦੇ ਪਾਵਨ ਸ਼ਬਦ ਦੇ ਅੰਦਰ, ਦਰਵੇਸਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ। ਵੀ ਜੇਰਾ ਰੁੱਖ ਵਰਗਾ, ਦਰਵੇਸ਼ ਤੇ ਰੁੱਖ ਇੱਕੋ ਜਿਹੇ ਆ। ਕਾਰਨ ਕੀ? ਰੁੱਖ ਦੀ ਦੇਣ ਬੜੀ ਸੂਖਮ ਜਿਹੀ ਵਿਚਾਰ ਮੈਂ ਕਰ ਦੇਵਾਂ, ਕਿਉਂਕਿ ਆਪਾਂ ਕਹਿੰਦੇ ਅੱਗੇ ਸਾਵਣ 'ਚ ਲਗਾਤਾਰ ਮੀਂਹ ਪੈਂਦੇ ਰਹਿੰਦੇ, ਹੁਣ ਨਹੀਂ ਪੈਂਦੇ। ਕਿਉਂ? ਅਸੀਂ ਸਭ ਕੁਝ ਖਰਾਬ ਕਰਤਾ। ਅਸੀਂ ਆਪਣੇ ਲਾਏ ਹੋਏ ਖੇਤ ਵੀ ਸਾੜ ਦਿੰਨੇ ਆ। ਤੋ ਇੱਕ ਰੁੱਖ ਦੀ ਕੀ ਦੇਣ ਹੈ? ਦਰਵੇਸ਼ ਤੇ ਰੁੱਖ ਨੂੰ ਕਿਉਂ ਬਾਣੀ ਨੇ ਆਖਿਆ ਏ ਵੀ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹੇ ਪਰਾਂਦ, ਦਰਵੇਸਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ। ਰੁੱਖ ਦਾ ਦੇਣ ਕੀ? ਨੰਬਰ 1 ਤੇ ਆਕਸੀਜਨ, ਸਾਹ, ਦੂਸਰੇ ਨੰਬਰ ਤੇ ਬਾਲਣ ਰੋਟੀ ਪਕਾਉਣ ਲਈ, ਤੀਸਰੇ ਨੰਬਰ ਤੇ ਛਾਂ, ਚੌਥੇ ਨੰਬਰ ਤੇ ਫਲ, ਪੰਜਵੇਂ ਨੰਬਰ ਤੇ ਫੁੱਲ, ਆਹਾ, ਤੇ ਛੇਵੇਂ ਨੰਬਰ ਤੇ ਆਪ ਠੰਡ ਵਿੱਚ ਠਰਦਾ ਏ, ਆਏ ਹੋਏ ਨੂੰ ਗੋਦ 'ਚ ਲੈਂਦਾ। ਜੀ ਵਾਹਿਗੁਰੂ ਜਪ ਵਾਹਿ ਵਾਹਿਗੁਰੂ ਵਾਹਿਗੁਰੂ ਵਾਹਿ। ਮਹਾਰਾਜ ਸਾਹਿਬ ਜੀ ਫਰਮਾਉਂਦੇ ਨੇ, ਹਜ਼ੂਰ ਕਹਿੰਦੇ ਨੇ, ਸਾਵਣ ਸੱਸੀ ਕਾਮਣੀ, ਕਾਮਣੀ ਇਸ ਦੇਈ ਨੂੰ ਆਖਿਆ। ਕਹਿੰਦੇ ਜਿਵੇਂ ਸਾਉਣ ਦਾ ਮਹੀਨਾ ਰਸ ਭਰਿਆ ਹੈ, ਧਰਤੀ ਤੇ ਬੂੰਦਾਂ ਡਿੱਗਦੀਆਂ ਤੇ ਧਰਤੀ ਜਿਹੜੀ ਹੈ ਭਰ ਜਾਂਦੀ ਰਸ ਨਾਲ, ਉਹਦਾ ਸਾੜਾ ਖਤਮ ਹੋ ਜਾਂਦਾ, ਉਹਦਾ ਸੋਕਾ ਖਤਮ ਹੋ ਜਾਂਦਾ, ਉਹਦੀ ਕੁੜੱਤਣ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਚਰਨ ਕਮਲ ਸਿਉ ਪਿਆਰ, ਵੀ ਜਿਹੜੀਆਂ ਰੂਹਾਂ ਆਪਣੇ ਗੁਰੂ ਦੇ ਚਰਨਾਂ ਦਾ, ਗੁਰੂ ਦੇ ਪਿਆਰ, ਚਰਨ ਗੁਰੂ ਦੇ ਕੀ ਆ? ਦੋ ਸਰੂਪ ਨੇ ਮਹਾਰਾਜ, ਇੱਕ ਸਰਗੁਣ ਨਿਰਗੁਣ। ਤੇ ਚਰਨ ਕਮਲ ਦਾ ਪਿਆਰ ਕੀ ਹੈ? ਗੁਰੂ ਦੀ ਸੰਗਤ ਕਰਨੀ, ਗੁਰੂ ਦੇ ਸ਼ਬਦ ਵਿੱਚ ਭਿੱਜੇ ਰਹਿਣਾ, ਹਰ ਵੇਲੇ katha kirtan ਸੁਣਨਾ, ਜਾਪ ਕਰਨਾ ਗੁਰੂ ਸਾਹਿਬ ਦਾ। ਸੋ ਸਾਹਿਬ ਕਹਿੰਦੇ ਜਿਵੇਂ ਸਾਉਣ ਦੇ ਮਹੀਨੇ 'ਚ ਵਰਖਾ ਪੈ ਪੈ ਕੇ।